ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਸੌਂਡਾ, ਆਪਣੇ ਪਰਮ ਮਿੱਤਰ ਪਰਮਿੰਦਰ ਸਿੰਘ ਸੌਂਡਾ, ਸੌਂਡਾ ਜੀ ਦੇ ਚਾਚਾ ਜੀ ਹਰਵਿੰਦਰ ਸਿੰਘ ਪਟਵਾਰੀ, ਉਹ ਆਪਣੇ ਖੇਤ ਦੇ ਵਿੱਚ ਜਿਹੜੀ ਪਾਈਪਲਾਈਨ ਵਿਛਾ ਰਹੇ ਨੇ, ਇਸ ਸੰਬੰਧੀ ਉਹਨਾਂ ਤੋਂ ਆਪਾਂ ਜਾਣਕਾਰੀ ਪ੍ਰਾਪਤ ਕਰਦੇ ਹਾਂ। ਹਾਂਜੀ ਪਟਵਾਰੀ ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿੱਥੋਂ ਲੈ ਕੇ ਆਏ ਨੇ ਪਾਈਪਲਾਈਨ ਤੁਸੀਂ ਕਿੱਥੋਂ, ਇਹ ਮਾੜੀ ਜਾਣਕਾਰੀ ਦਿਓ ਇਹਦੇ ਬਾਰੇ ਜੀ।
ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਮਤਲਬ ਇਸ ਕੰਮ ਵਿੱਚ ਜਿਹੜਾ ਬੜਾ ਇੱਕ ਹਿੱਸਾ ਪਾ ਰਹੇ ਹੋ ਤੇ ਇਹ ਮਤਲਬ ਬਹੁਤ ਅੱਛੀ ਗੱਲ ਆ, ਜਿਹਦੇ ਵਿੱਚ ਲੋਕਾਂ ਨੂੰ ਬਹੁਤ ਜਾਣਕਾਰੀ ਪ੍ਰਾਪਤ ਹੋ ਜਾਂਦੀ ਆ। ਅਗਲੀ ਗੱਲ ਇਹ ਹੈ ਕਿ ਪਾਣੀ ਦੀ ਬੜੀ ਕਿੱਲਤ ਆ ਹੁਣ। ਪਾਣੀ ਦੀ ਬੜੀ ਕਿੱਲਤ ਹੋਣ ਕਰਕੇ ਜਿਹੜੇ ਅੰਡਰਗਰਾਊਂਡ ਪਾਈਪ ਹੁਣ ਪੈਣ ਲੱਗ ਗਏ, ਉਹਦੇ ਵਿੱਚ ਜਿਹੜੇ ਪਾਣੀ ਦੀ ਬਚਤ ਆ, ਆਪਾਂ ਮੋਟਰ ਦਾ ਬਟਨ ਦੱਬਦੇ ਹਾਂ, ਉਹ ਸਾਡੇ 2 ਕਿੱਲੇ ਪਰ ਜਦੇ ਇੱਕ ਮਿੰਟਾਂ ਮਿੰਟਾਂ ਵਿੱਚ ਪਾਣੀ ਉੱਥੇ ਪਹੁੰਚ ਜਾਂਦਾ। ਉਹਦੇ ਕਰਕੇ, ਜਿਹਦੇ ਕਰਕੇ ਮਤਲਬ ਜਿਹੜਾ ਪਾਣੀ ਆ ਸਾਡਾ, ਇਹ ਬਹੁਤ ਬਚਤ ਹੁੰਦੀ ਆ ਇਹਦੀ। ਬਾਕੀ ਗੱਲ ਇਹ ਆ ਵੀ ਇਹਦੇ ਵਿੱਚ ਜਿਹੜਾ ਕਿਸਾਨ ਆ, ਉਹਦੀ ਜਿਹੜੀ ਮਜ਼ਦੂਰੀ ਆ, ਮਤਲਬ ਕਿ ਉਹਦੀ ਕੰਮ ਕਰਨ ਦੀ ਜਿਹੜੀ, ਉਹ ਵੀ ਬਹੁਤ ਘੱਟ ਜਾਂਦੀ ਆ। ਉਹ ਇਸ ਤਰ੍ਹਾਂ ਕਿ ਅਸੀਂ ਖਾਲਾਂ ਮਾਂਜਦੇ ਹਾਂ, ਉਹ ਖਾਲ ਸੁੱਕੂਗੀ, ਫਿਰ ਅਸੀਂ ਉਹਨੂੰ ਮਾਂਜਾਂਗੇ ਤੇ ਉਹ ਵਿੱਚ ਕਾਫੀ ਮਿਹਨਤ ਕਰਨੀ ਪੈਂਦੀ ਹੈ ਇਸ ਵਿੱਚ। ਹੁਣ ਸਾਨੂੰ ਉਹ ਸਾਡੀ ਜਿਹੜਾ ਕੰਮ ਆ, ਉਹ ਸਾਡਾ ਕੰਮ ਬਿਲਕੁਲ ਬੰਦ ਹੋ ਗਿਆ ਤੇ ਇਹ ਜਿਹੜਾ ਮਤਲਬ ਪਾਣੀ ਵਾਲਾ ਸਿਸਟਮ ਆ, ਇਹ ਬਹੁਤ ਅੱਛਾ। ਅਸੀਂ ਕਈ ਲੋਕਾਂ ਨਾਲ ਮਤਲਬ ਵੀ ਪਹਿਲਾਂ ਕਰਾ ਰਹੇ ਹਾਂ। ਪਹਿਲਾਂ ਪੱਥਰ ਦੀਆਂ ਪਾਈਪਾਂ ਦੱਬਦੇ ਸੀ, ਹੁਣ ਉਹ ਪਾਈਪਾਂ ਦੱਬਣ ਦੀ ਬਜਾਏ ਹੁਣ ਇਹ ਜਿਹੜੀ ਪਲਾਸਟਿਕ ਦੀ ਪਾਈਪ ਆ ਜਿਹੜੀ, ਇਹ ਸਾਨੂੰ ਥੋੜ੍ਹੀ ਜਿਹੀ ਇੱਕ ਸਸਤੀ ਪੈਂਦੀ ਆ ਤੇ ਮਤਲਬ ਇਹਦਾ ਕੰਮ ਆ ਜਿਹੜਾ, ਉਹ ਵੀ ਬੜੀ ਆਸਾਨੀ ਨਾਲ ਹੋ ਜਾਂਦਾ।
ਵੀ ਮਜ਼ਦੂਰ ਘੱਟ, ਲੇਬਰ ਘੱਟ ਲੱਗਦੀ ਹੈ ਇਹਦੇ 'ਚ।
ਇਹਦੇ ਵਿੱਚ ਲੇਬਰ ਬੜੀ ਘੱਟ ਲੱਗਦੀ ਆ ਤੇ ਇਹਦੇ ਨਾਲ ਮਤਲਬ ਦੋ ਚਾਰ ਬੰਦੇ ਬੜੀ ਆਰਾਮ ਨਾਲ ਕਿੰਨੀ ਕਿਲੋਮੀਟਰ ਪਾਈਪ ਪਾ ਸਕਦੇ ਨੇ, ਜੇ ਮਤਲਬ ਥੋੜ੍ਹੀ ਜਿਹੀ ਕੁ ਜ਼ਿਆਦਾ ਮਿਹਨਤ ਹੋਵੇ। ਤੇ ਇਹ ਹੁਣ ਅੱਜ ਅਸੀਂ ਜਿਹੜਾ ਇਹ ਕੰਮ ਕਰ ਰਹੇ ਹਾਂ, ਇਹ ਅਸੀਂ ਤਕਰੀਬਨ ਸਾਡੀ 2 ਕਿੱਲੇ ਦੇ ਵਿੱਚ ਜਿਹੜਾ ਪਾਈਪ ਪੈ ਰਿਹਾ, ਉਹ ਬੜੀ ਥੋੜ੍ਹੀ ਜਿਹੀ ਕੀਮਤ ਨਾਲ ਪੈ ਰਿਹਾ।
ਠੀਕ ਹੈ ਜੀ।
ਇਹਦੇ ਵਿੱਚ ਮਤਲਬ ਜਿਹੜੀ ਮਤਲਬ ਸਾਡੀ ਪਾਣੀ ਦੀ ਬੱਚਤ ਆ ਨਾ, ਉਹ ਜ਼ਿਆਦਾ ਹੁੰਦੀ ਆ ਤੇ ਇਹਦੇ ਕਰਕੇ ਮਤਲਬ ਇਹ ਹਰੇਕ ਕਿਸਾਨ ਨੂੰ ਮਤਲਬ ਸ਼ਾਇਦ ਮੇਰੇ ਖਿਆਲ ਵਿੱਚ ਪਾਉਣੀ ਚਾਹੀਦੀ ਆ। ਕੋਈ ਬਹੁਤਾ ਖਰਚਾ ਨਹੀਂ ਹੈਗਾ। ਜੇ ਅਸੀਂ ਥੋੜ੍ਹੀ ਜਿਹੀ ਵੀ ਮਤਲਬ ਅਸੀਂ ਪਾਣੀ ਦੀ ਬੱਚਤ ਕਰਾਂਗੇ ਤਾਂ ਸਾਡੀ ਇੱਕ ਇੱਕ ਬੂੰਦ ਬੜੀ ਸਹਾਈ ਹੋ ਕੇ ਇੱਕ ਸਮੁੰਦਰ ਦਾ ਰੂਪ ਧਾਰ ਲੈਂਦੀ ਆ। ਤੇ ਅਸੀਂ ਇਹਨੂੰ ਪਾਣੀ ਦੀ ਬਚਾਉਣ ਦੀ ਕੋਸ਼ਿਸ਼ ਕਰਕੇ, ਅਸੀਂ ਇਸ ਗੱਲ ਕਰਕੇ ਅਸੀਂ ਇਹ ਜਿਹੜੇ ਅੰਡਰਗਰਾਊਂਡ ਪਾਈਪ ਨੇ, ਉਹ ਧਰਤੀ ਵਿੱਚ ਦੱਬ ਰਹੇ ਹਾਂ।
ਜਿਹੜੇ ਇਹ ਕਾਰੀਗਰ ਇੱਥੇ ਕੰਮ ਕਰ ਰਹੇ ਨੇ, ਉਹਨਾਂ ਤੋਂ ਵੀ ਆਪਾਂ ਜਾਣਕਾਰੀ ਪ੍ਰਾਪਤ ਕਰਦੇ ਹਾਂ। ਇਹ ਭਾਈ ਸਾਹਿਬ, ਕਿੱਥੋਂ ਆਏ ਤੁਸੀਂ?
ਸ਼ਾਹਬਾਦ ਮਾਰਕੰਡੇ ਤੋਂ ਜੀ।
ਇਹ ਸ਼ਾਹਬਾਦ ਕੌਣ ਬਣੇ, ਜਿਹੜੀ ਕੰਪਨੀ ਤੁਹਾਡੀ ਕਿੱਥੇ ਦੀ ਕੰਪਨੀ ਹੈ?
ਰਾਜਪੁਰੇ ਆ ਜੀ, ਫੋਕਲ ਪੁਆਇੰਟ ਮੇ।
ਅੱਛਾ, ਫੋਕਲ ਪੁਆਇੰਟ ਦੇ ਵਿੱਚ। ਇਹ ਤੁਸੀਂ ਇੱਕ ਦਿਨ ਦੇ ਵਿੱਚ ਕਿੰਨੇ ਏਕੜ ਦੇ ਵਿੱਚ ਇਹ ਜਿਹੜੀ ਪਾਈਪ ਦਬਾ ਦਿੰਦੇ ਜੀ?
ਦਬਾ ਦਿਆਂ ਜੀ 8-9 ਕਿੱਲੇ ਦੀ ਪਾਈਪ।
ਇਹ ਕਿੰਨੇ ਕੁ ਲੋਕ ਦਬਾ ਰਹੇ ਨੇ ਤੁਹਾਨੂੰ ਹੁਣ, ਮਤਲਬ ਕਿੰਨੀ ਕੁ ਮੰਗ ਵਧੀ ਵੀ ਹੈ ਜੀ?
ਬਹੁਤ ਲੋਕ ਦਬਾ ਰਹੇ ਜੀ।
ਕੰਮ ਚੱਲ ਰਿਹਾ ਪੂਰੇ ਜ਼ੋਰਾਂ ਸ਼ੋਰਾਂ ਨਾਲ?
ਪੂਰੇ ਜ਼ੋਰਾਂ ਗੈਲ ਚੱਲ ਰਿਹਾ ਜੀ।
ਬਿਲਕੁਲ ਟਾਈਮ ਨਹੀਂ।
ਇਹ ਟਾਈਮ ਨਹੀਂ ਹੈਗਾ।
ਹਾਂਜੀ।
ਤੇ ਜਿਹੜੀ ਇਹਦੀ ਮਤਲਬ ਜਿਵੇਂ ਪਹਿਲਾਂ ਪੱਥਰਾਂ ਦੇ ਪਾਈਪ ਪਾਉਂਦੇ ਹੁੰਦੇ ਸੀ, ਹੁਣ ਇਹ ਪਲਾਸਟਿਕ ਦੇ ਪਾਉਂਦੇ ਨੇ।
ਹਾਂਜੀ।
ਇਹ ਵਧੀਆ ਨੇ ਕਿ ਉਹ ਵਧੀਆ ਜੀ?
ਇਹ ਵਧੀਆ ਜੀ।
ਇੱਕ ਉਹ ਕੀ ਫਰਕ ਹੈ ਜੀ?
ਇਹ ਵਧੀਆ ਜੀ, ਉਹ ਲੀਕ ਨਹੀਂ ਹੁੰਦੇ ਜੀ, ਉਹ ਲੀਕ ਹੋ ਜਾਂ।
ਅੱਛਾ, ਉਹ ਲੀਕ ਹੋ ਜਾਂਦੇ ਨੇ।
ਮਿਹਨਤ ਵੀ ਜ਼ਿਆਦਾ ਜੀ।
ਮਿਹਨਤ ਵੀ ਜ਼ਿਆਦਾ ਆਉਂਦੀ ਹੈ। ਇਹਦੇ ਵਿੱਚ ਵੀ ਮਿਹਨਤ ਵੀ ਘੱਟ ਆਉਂਦੀ ਹੈ ਜੀ।
ਹਾਂਜੀ।
ਤੇ ਕੀ ਸੁਝਾਅ ਦੇਣਾ ਚਾਹੁੰਦੇ ਹੋ ਕਿਸਾਨਾਂ ਨੂੰ ਤੁਸੀਂ?
ਬਸ ਜੀ, ਦਬਾਓ ਜੀ, ਸਭ ਦਬਾਓ ਜੀ ਪਾਈਪਲਾਈਨ।
ਵੀ ਇਹਦੇ ਨਾਲ ਪਾਣੀ ਦੀ ਬਚਤ ਹੁੰਦੀ ਹੈ ਜੀ।